ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਾਗ ਅਤੇ ਤਿੰਨ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਵੀਰੇ ਪਹਿਲਾ ਸੂਈ ਹੈ ਇਹ, ਦੰਦੋਂ ਚੌਗੀ ਹੈ।
ਦੰਦੋ ਜੀ? ਕਦੋਂ ਸੂਈ ਹੈ ਜੀ ਇਹ?
ਇਹ ਸੂਈ ਵੀ ਹੈ ਕੱਲ੍ਹ ਦੀ ਵੀਰੇ ਸ਼ਾਮ ਦੀ।
ਬੱਚਾ ਕੀ ਹੈ ਜੀ?
ਮਗਰ ਇਹਦੇ ਵੀਰੇ ਵੱਛਾ।
ਜੇਰ ਡਨ ਆ ਜੀ?
ਜੇਰ ਦੀ ਓਕੇ ਹੈ ਵੀਰੇ ਜਮਾਂ।
ਕਿੰਨਾ ਬੋਲਾ ਤਿਆਰ ਆ ਜੀ?
ਬੌਲਾ ਯਾਰ ਵੀਰੇ ਹਜੇ ਤਾਂ ਸੱਤ ਅੱਠ ਕਿਲੋ ਹੀ ਆ, ਖਾਲੀ ਨਹੀਂ ਕੀਤੀ ਐਵੇਂ ਕਹੇ ਵੀਰੇ।
ਖਾਲੀ ਤਾਂ ਨਹੀਂ ਹੋਈ ਜੀ? ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾ ਓਕੇ, ਕੋਈ ਭੂਰ ਸ਼ਰਲਾ ਨਹੀਂ ਵੀਰੇ।
ਕਿੰਨਾ ਬਾਜੂ ਦੁੱਧ ਫਿਰ?
ਵੀਰੇ ਯਾਰ ਕੱਦ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਚਾਹੀਦਾ ਸਤਾਰਾਂ ਅਠਾਰਾਂ ਕਿਲੋ ਇਹਨੂੰ ਦੇਣਾ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ ਜੀ, ਮੂੰਹ ਤੋਂ ਚਾਰ ਦੰਦ ਆ ਜੀ, ਕੱਲ ਸ਼ਾਮੀ ਸੂਈ ਸੀਗੀ। ਬੱਚਾ ਮਗਰ ਵੱਛਾ ਜੀ, ਜੇਰ ਦੀ ਡਨ ਆ, ਪ੍ਰੋਪਰ ਖਾਲੀ ਤਾਂ ਨਹੀਂ ਹੋਈ। ਸੱਤ ਤੋਂ ਅੱਠ ਕਿਲੋ ਬੌਲੀ ਨੈਟ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਚੈੱਕ ਕਰ ਸਕਦੇ ਹੋ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਦੁੱਧ ਕਰਮ ਵਾਲੀ ਚੰਗਾ ਦੇ ਦੂ, ਬਾਕੀ ਨਵਾਂ ਹਾਣ ਆ ਜੀ। ਸੋਹਣੀ ਫੇਸ ਕੁਆਲਿਟੀ, ਸ਼ਾਈਨਿੰਗ ਵਾਲੀ ਸਕਿਨ, ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਆ, ਫਿਟਨੈਸ ਵਾਲਾ ਹਵਾਨਾ ਜੀ। ਬੱਚਾ ਮਗਰ ਵੱਛਾ ਆ ਜਾਂਦਾ। ਡਿਮਾਂਡ ਵੀਰੇ ਦੀ?
ਵੀਰੇ ਮੁੱਲ ਕਰਾਉਣ ਨੂੰ ਅਗਲਾ ਆਪਣਾ ਸੱਠ ਪੈਂਹਠ ਕਰਾ ਲੇ, ਵੱਛੀ ਆਪਾਂ ਤਰਵੰਜਾ ਹਜ਼ਾਰ ਦੀ ਦੇਵਾਂਗੇ, ਕਰ ਦਿਆਂਗੇ ਵੀਰੇ।
ਠੀਕ ਆ ਜੀ। ਹੋ ਜੂ ਮਾਨਤਾਨ ਜੀ? ਤਰਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ। ਅੱਗੇ ਵੀਰੇ ਦੋ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਵੀਰੇ ਯਾਰ ਆਪਾਂ ਸੂਆ ਤਾਂ ਅਗਲੇ ਦਾ ਦੂਜਾ ਤੀਜਾ ਕਹਿ ਦਿੰਦਾ, ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਗਾਂਹ ਲਈ ਐਵੇਂ ਮੈਂ ਬੰਨੀ ਜਾਵਾਂ ਹਨਾ ਅੱਗੇ ਹੀ।
ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਇਹ ਵੀਰੇ ਦੋ ਚਾਰ ਦਿਨ ਹੀ ਬਾਹਲੇ ਨਹੀਂ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਯਾਰ ਵੀਰੇ ਉਹਨਾਂ ਨੇ ਦੱਸਿਆ ਵੀਹ ਕਿਲੋ ਤੇ ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈਏ, ਐਵੇਂ ਮੈਂ ਤੈਨੂੰ ਕਹੀ ਜਾਵਾਂ ਗਰੰਟੀ।
ਠੀਕ ਹੈ, ਠੀਕ ਹੈ ਜੀ। ਥਣਾਂ ਦੀ ਇਹ ਵੀ ਡਨ ਆ ਜੀ?
ਥਣਾਂ ਦੀ ਓਕੇ ਆ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਓ ਵੀਰੇ, ਕਿਉਂਕਿ ਬਾਈ ਕਹਿੰਦਾ ਆਪਣਾ ਲਿਆਂਦਾ ਵਾ ਮਾਲ, ਦੂਜਾ ਮੰਨਣਾ ਦੂਜਾ ਮੰਨ ਲਓ, ਤੀਜਾ ਮੰਨਣਾ ਤੀਜਾ ਮੰਨ ਲਓ, ਉਹ ਤੁਹਾਡੀ ਇੱਛਾ ਵੀਰੇ।
ਹਾਂ, ਐਵੇਂ ਮੈਂ ਝੂਠ ਮਾਰੀ ਜਾਵਾਂ ਹਨਾ।
ਕੱਦ ਕਾਠ ਦੀ ਚੰਗੀ ਆ, ਤਿਆਰੀ ਸੋਹਣੀ ਕੀਤੀ ਆ, ਮਾਲਕਾਂ ਨੇ ਵੀਹ ਕਹਿ ਕੇ ਦਿੱਤੀ ਆ ਜੀ, ਤੇ ਬਾਈ ਕਹਿੰਦਾ ਆਪਾਂ ਅਠਾਰਾਂ ਮੰਨ ਕੇ ਲਈ ਆ ਜੀ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ।
ਕੱਦ ਕਾਠ ਦੇ ਹਿਸਾਬ ਨਾਲ ਵੀਰੇ ਦੁੱਧ ਦੇਣਾ ਵੀ ਚਾਹੀਦਾ।
ਬਾਕੀ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਸੋਹਣੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਗੁਲਾਬੀ ਥਣ ਆ। ਦੁੱਧ ਜਿਹੜੇ ਹਿਸਾਬ ਨਾਲ ਕੱਦ ਵਜਨ ਦੇਣਾ ਵੀ ਚਾਹੀਦਾ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲਓ ਤਾਂ ਵੱਧ ਵੀ ਲੈ ਸਕਦੇ ਆ। ਡਿਮਾਂਡ ਵੀਰੇ ਇਹਦੀ?
ਪੂਰੇ ਪੰਜਾਹ ਦੀ ਦੇ ਦਿਆਂਗੇ ਵੀਰੇ ਯਾਰ, ਉਹ ਜਿਹਾ ਕਰ ਦਿਆਂਗੇ ਮਾਨ ਤਾਨ।
ਜੋੜਾ ਲੈ ਜੇ ਬਾਈ ਕੋਈ। ਠੀਕ ਹੈ ਜੀ। ਅੱਗੇ ਵੀਰੇ ਤਿੰਨ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ। ਤਿੰਨ ਨੰਬਰ ਵੀਰੇ ਯਾਰ, ਅਗਲੇ ਨੇ ਤਾਂ ਦੂਜੇ ਕਹਿ ਕੇ ਦਿੱਤੀ ਹੈ ਮੇਰੇ ਵੱਲੋਂ, ਅਗਲਾ ਤੀਜੇ ਮੰਨ ਲਏ, ਚੌਥੇ ਮੰਨ ਲਏ।
ਸਮਾਂ ਕਿੰਨਾ ਲਊਗੀ ਜੀ?
ਇਹ ਵੀਰੇ ਤਿਆਰੀਆਂ 'ਚ ਹੀ ਹੈ, ਇਹਦੇ ਪਰਸੋਂ ਦਿਨ ਪੂਰੇ ਆ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੇ।
ਠੀਕ ਹੈ ਜੀ। ਤੇ ਉਹ ਜਿਹੜੀ ਫੋਟ ਆ ਵੈਸੇ ਮਾੜੀ ਜੀ ਬੁੱਗ ਜੀ।
ਜਮਾਂ ਹੀ ਨਹੀਂ ਵੀਰੇ, ਉਹਨਾਂ ਦਾ ਭੋਰਾ ਵੀ ਹੈ ਨਹੀਂਗਾ, ਸਰੂ ਵੀ ਹੈ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਦੱਸ।
ਤੋਰ ਕੇ ਦਿਖਾ ਦੀ ਵੀਰ। ਕ੍ਰੋਸ ਅੰਗ ਪੈ ਜਾਂਦਾ, ਸਾਹੀਵਾਲ ਕ੍ਰੋਸ ਜਾਂ ਜੀ। ਬਾਕੀ ਤਿਆਰੀਆਂ ਚ ਹੀ ਆ, ਸੂਆ ਜਿਹੜਾ ਮਰਜ਼ੀ ਮੰਨ ਲਿਓ। ਥਣ ਵੀ ਮੱਝਾਂ ਵਾਲਾ ਲੱਗਿਆ ਵਾ ਵੀਰੇ, ਤੇ ਦੁੱਧ ਵੀ ਕਰਮ ਵਾਲੀ ਨੇ ਮੱਝਾਂ ਵਾਂਗੂ ਸੰਘਣਾ ਦੇਣਾ ਜੀ। ਚੈੱਕ ਕਰ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਥਣਾਂ ਦਾ ਸਾਈਜ਼ ਪੂਰਾ ਸੋਹਣਾ, ਮੋਟਾ ਥਣ ਲੱਗਿਆ ਵਾ ਪੂਰਾ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀਰੇ ਪਚਵੰਜਾ ਦੀ ਦੇਵਾਂਗੇ ਯਾਰ,
ਠੀਕ ਆ ਜੀ। ਅੱਜ ਆਫਰ ਨਹੀਂ ਕਰਦਾ ਫਿਰ ਕਿਸੇ ਚੋਂ?
ਆਫਰ ਆਏ ਹੈ ਨਹੀਂ ਮਾਲ ਅੱਜ
ਠੀਕ ਆ ਜੀ। ਇਹ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਥੋੜਾ ਘਣਾ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਅੱਗੇ ਵੀਰੇ ਚਾਰ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਵੀਰੇ ਯਾਰ, ਸੂਏ ਦੇ ਤਾਂ ਆਪਾਂ ਵਰਕੇ ਹੀ ਪਾੜੇ ਆ, ਜਿਹੜਾ ਮਰਜ਼ੀ ਮੰਨੀ ਜਾਵੇ ਅਗਲਾ ਤਾਂ, ਜਿਹਤੋਂ ਲਈ ਅਗਲਾ ਤਾਂ ਦੂਜੇ ਕਹਿ ਦਿੰਦਾ।
ਠੀਕ ਆ ਜੀ। ਸਮਾਂ ਕਿੰਨਾ ਲੈਂਦੀ ਹੈ ਜੀ? ਠੀਕ ਹੈ ਜੀ।
ਇੱਕ ਅਗਲਾ ਜਿਹਨੇ ਲੈਣੀ ਹੁੰਦੀ ਉਹ ਕਹਿੰਦਾ ਵਪਾਰੀਆਂ ਦੇ ਮੂੰਹ 'ਚ ਹੀ ਆ ਦੂਜਾ ਸੂਆ।
ਤੋਰ ਕੇ ਦਿਖਾ ਦੇ ਫਿਰ।
ਠੀਕ ਹੈ, ਸੂਆ ਜਿਹੜਾ ਮਰਜ਼ੀ ਮੰਨ ਲਾ।
ਚਲੋ ਸੂਆ ਜਿਹੜਾ ਮਰਜ਼ੀ ਮੰਨ ਲਿਓ, ਸਮਾਂ ਦੱਸੋ ਜੀ।
ਸਮਾਂ ਇਹਦਾ ਵੀਰੇ ਯਾਰ ਅੱਠ ਤਰੀਕ ਨੂੰ ਦਿਨ ਪੂਰੇ ਆ ਵੀਰੇ, ਦੋ ਚਾਰ ਦਿਨ ਵੱਧ ਵੀ ਲੈ ਸਕਦੀ ਹੈ ਤੇ ਅੱਠ ਵੀ, ਹਨਾ।
ਠੀਕ ਹੈ ਜੀ। ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂਗੀ ਜੀ।
ਹਾਂ,
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ। ਚਾਰਾਂ ਪੰਜਾਂ ਦਿਨਾਂ ਤੱਕ ਦਾ ਪੂਰਾ ਸੋਹਣਾ ਹਵਾਨਾ ਤਿਆਰ ਕਰੂਗੀ, ਕਿਉਂਕਿ ਵਜਨ ਵਜੂਦ ਬੜਾ ਚੰਗਾ, ਰੰਗ ਪ੍ਰਿੰਟ ਦੀ ਵੀ ਚੰਗੀ ਹੈ ਜੀ। ਚਾਰੂ ਚੂਰੂ ਫੁੱਲ ਆ ਬਾਈ।
ਚਾਰੂ ਵੀਰੇ ਪੂਰੀ ਫੁੱਲ ਗਾਰੰਟੀ ਹੈ ਸਾਰੇ ਪਸ਼ੂਆਂ ਦੀ, ਚਾਰ ਚੂਰ ਵਾਧੂ ਖਾਂਦੀਆਂ, ਆਪਣੀ ਚਾਰ ਪਾਇਆ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀਰੇ ਤਰਵੰਜਾ ਹਜ਼ਾਰ ਦੀ ਦੇਵਾਂਗੇ।
ਠੀਕ ਆ ਜੀ। ਇਹ ਬਾਈ ਕਹਿੰਦਾ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।